ਕਾਤਲ ਇੰਸਟਾਗ੍ਰਾਮ ਵਾਲੀ ਮਨਵੀਰ ਜਾਂ ਕੋਈ ਹੋਰ? ਪਾਰਕ ਵਿੱਚ ਨਵਦੀਪ ਨੂੰ ਕੀ ਸ਼ੱਕ ਹੋਇਆ ਤਾਂ ਜੋ ਉਸਨੇ ਆਪਣੀ ਲੋਕੇਸ਼ਨ ਟੋਰਾਂਟੋ ਵਿੱਚ ਰਹਿੰਦੇ ਦੋਸਤ ਨੂੰ ਭੇਜੀ? ਅੱਜ ਦੀ ਇਹ ਕਹਾਣੀ ਹੈ ਕੈਨੇਡਾ ਦੇ ਪੰਜਾਬੀ ਡਰਾਈਵਰ ਨੌਜਵਾਨ ਦੀ, ਜਿਸ ਦਾ ਹੋਇਆ ਕਤਲ, ਨਾ ਮਿਲੀ ਲਾਸ਼ ਤੇ ਨਾ ਮਿਲੇ ਦੋਸ਼ੀ। ਨਵਦੀਪ ਸਿੰਘ ਧਾਲੀਵਾਲ ਮਾਨਸਾ ਪੰਜਾਬ ਦਾ ਰਹਿਣ ਵਾਲਾ ਸੀ। ਦੋ ਹਜ਼ਾਰ ਅਠਾਰਾਂ ਵਿੱਚ ਉਹ ਕੈਨੇਡਾ ਬਰੈਂਪਟਨ ਵਿੱਚ ਆਇਆ। ਉਸ ਨੂੰ ਕੈਨੇਡਾ ਆਏ ਨੂੰ ਸੱਤ ਸਾਲ ਹੋ ਚੁੱਕੇ ਸਨ ਅਤੇ ਉਹ ਪਿਛਲੇ ਤਿੰਨ ਸਾਲਾਂ ਤੋਂ ਟਰੱਕਿੰਗ ਕਰ ਰਿਹਾ ਸੀ। ਉਹ ਕਿਸੇ ਰੂਟ ਤੇ ਟਰੱਕ ਲੈ ਕੇ ਜਾ ਰਿਹਾ ਸੀ। ਕਿਸੇ ਤਕਨੀਕੀ ਖਰਾਬੀ ਕਰਕੇ ਉਸ ਨੂੰ ਆਪਣਾ ਟਰੱਕ ਛੱਡਣਾ ਪਿਆ ਅਤੇ ਇੱਕੀ ਅਪ੍ਰੈਲ ਨੂੰ ਉਹ ਆਪਣੇ ਦੋਸਤਾਂ ਕੋਲ ਸਰੀ ਪਹੁੰਚ ਗਿਆ। ਉਹ ਪਹਿਲਾਂ ਕਦੇ ਵੀ ਸਰੀ ਆਉਂਦਾ ਸੀ ਤਾਂ ਇਹਨਾਂ ਦੋਸਤਾਂ ਕੋਲ ਹੀ ਰੁਕਦਾ ਸੀ। ਜਿਨ੍ਹਾਂ ਦੋਸਤਾਂ ਕੋਲ ਉਹ ਰੁਕਿਆ ਸੀ, ਉਹ ਦੋਸਤਾਂ ਵਿੱਚੋਂ ਇੱਕ ਦੋਸਤ ਨੂੰ ਰੈਂਡਮ ਕੁੜੀ ਦੁਆਰਾ ਇੰਸਟਾਗ੍ਰਾਮ ਉੱਤੇ ਮੈਸੇਜ ਆਉਂਦਾ ਹੈ। ਉਸ ਦੋਸਤ ਨੂੰ ਲੱਗਦਾ ਹੈ ਕਿ ਇਹ ਫੇਕ ਅਕਾਊਂਟ ਹੋ ਸਕਦਾ ਹੈ। ਉਹ ਨਵਦੀਪ ਨੂੰ ਇਹ ਅਕਾਊਂਟ ਨੂੰ ਵੈਰੀਫਾਈ ਕਰਨ ਲਈ ਕਹਿੰਦਾ ਹੈ। ਨਵਦੀਪ ਉਸ ਕੁੜੀ ਨਾਲ ਗੱਲ ਕਰਨੀ ਸ਼ੁਰੂ ਕਰਦਾ ਹੈ ਅਤੇ ਅਕਾਊਂਟ ਨੂੰ ਵੈਰੀਫਾਈ ਕਰਨ ਲਈ ਉਹ ਕੁੜੀ ਨੂੰ ਇੰਸਟਾਗ੍ਰਾਮ ਉੱਤੇ ਆਡੀਓ ਕਾਲ ਕਰਦਾ ਹੈ ਅਤੇ ਇਹ ਆਵਾਜ਼ ਇੱਕ ਕੁੜੀ ਦੀ ਹੁੰਦੀ ਹੈ। ਨਵਦੀਪ ਨੂੰ ਲੱਗਦਾ ਇਹ ਇੱਕ ਅਸਲੀ ਅਕਾਊਂਟ ਹੈ। ਨਵਦੀਪ ਉਸ ਕੁੜੀ ਨਾਲ ਗੱਲਬਾਤ ਸ਼ੁਰੂ ਕਰ ਦਿੰਦਾ ਹੈ ਅਤੇ ਫਿਰ ਕੁੜੀ ਉਸ ਨੂੰ ਉਨੱਤੀ ਅਪ੍ਰੈਲ ਦੀ ਸ਼ਾਮ ਨੂੰ ਤਕਰੀਬਨ ਅੱਠ ਤੋਂ ਨੌ ਵਜੇ ਮਿਲਣ ਲਈ ਇੱਕ ਪਾਰਕ ਵਿੱਚ ਬੁਲਾਉਂਦੀ ਹੈ। ਨਵਦੀਪ ਉਸ ਕੁੜੀ ਨੂੰ ਮਿਲਣ ਜਾਂਦਾ ਹੈ। ਸ਼ਾਇਦ ਉਸ ਨੂੰ ਕੋਈ ਸ਼ੱਕ ਪੈਂਦਾ ਹੈ। ਉਹ ਆਪਣੀ ਲਾਈਵ ਲੋਕੇਸ਼ਨ ਆਪਣੇ ਇੱਕ ਦੋਸਤ ਨਾਲ WhatsApp ਦੁਆਰਾ ਸਾਂਝੀ ਕਰਦਾ ਹੈ, ਜੋ ਕਿ ਟੋਰਾਂਟੋ ਵਿੱਚ ਰਹਿੰਦਾ ਹੈ। ਟਾਈਮ ਜ਼ੋਨ ਦੇ ਫਰਕ ਕਾਰਨ ਟੋਰਾਂਟੋ ਉਸ ਸਮੇਂ ਤਕਰੀਬਨ ਰਾਤ ਦੇ ਇੱਕ ਵੱਜ ਰਹੇ ਸੀ, ਇਸ ਕਰਕੇ ਉਹ ਦੋਸਤ ਉਸ ਦਾ ਮੈਸੇਜ ਦੇਖ ਨਹੀਂ ਸਕਿਆ। ਫਿਰ ਇੱਕ ਘੰਟੇ ਬਾਅਦ ਨਵਦੀਪ ਫੇਰ ਆਪਣੇ ਦੋਸਤ ਨੂੰ ਇੱਕ ਫੋਟੋ ਭੇਜਦਾ ਹੈ, ਜਿਸ ਵਿੱਚ ਇੱਕ ਕੁੜੀ ਉਸ ਤੋਂ ਅੱਗੇ ਚੱਲ ਰਹੀ ਹੁੰਦੀ ਹੈ ਅਤੇ ਇੱਕ ਸਾਹਮਣੇ ਅਪਾਰਟਮੈਂਟ ਹੁੰਦੀ ਹੈ, ਜਿਸ ਉੱਪਰ ਅਪਾਰਟਮੈਂਟ ਦਾ ਨੰਬਰ ਵੀ ਲਿਖਿਆ ਹੁੰਦਾ ਹੈ। ਨਵਦੀਪ ਸੋਸ਼ਲ ਮੀਡੀਆ ਦਾ ਯੂਜ਼ ਬਹੁਤ ਕਰਦਾ ਸੀ ਅਤੇ ਹਰ ਰੋਜ਼ ਸਨੈਪ ਸਟ੍ਰੀਕ ਜਾਂ ਕਾਲ ਮੈਸੇਜ ਦੁਆਰਾ ਆਪਣੇ ਪਰਿਵਾਰ ਅਤੇ ਦੋਸਤਾਂ ਨਾਲ ਟੱਚ ਵਿੱਚ ਰਹਿੰਦਾ ਸੀ। ਜਦੋਂ ਕਿਸੇ ਦੋਸਤ ਨਾਲ ਉਸ ਦਾ ਕੋਈ ਕੰਟੈਕਟ ਨਾ ਹੋਇਆ ਤਾਂ ਦੋਸਤਾਂ ਨੂੰ ਸ਼ੱਕ ਪਿਆ। ਅਗਲੇ ਦਿਨ ਟੋਰਾਂਟੋ ਵਾਲੇ ਦੋਸਤ ਨੇ ਸਰੀ ਵਾਲੇ ਦੋਸਤਾਂ ਨੂੰ ਕੰਟੈਕਟ ਕੀਤਾ ਅਤੇ ਉਸ ਦੀ ਉਹ ਲੋਕੇਸ਼ਨ ਅਤੇ ਉਹ ਤਸਵੀਰ ਨੂੰ ਭੇਜਿਆ ਜੋ ਕਿ ਬੀਤੀ ਰਾਤ ਨਵਦੀਪ ਨੇ ਉਸ ਨੂੰ ਭੇਜੀ ਸੀ। ਸਰੀ ਵਾਲੇ ਦੋਸਤ ਤੀਹ ਅਪ੍ਰੈਲ ਨੂੰ ਉਸ ਅਪਾਰਟਮੈਂਟ ਵਿੱਚ ਪਹੁੰਚਦੇ ਹਨ ਅਤੇ ਅਪਾਰਟਮੈਂਟ ਵਿੱਚ ਰਹਿ ਰਹੇ ਮੁੰਡਿਆਂ ਤੋਂ ਪੁੱਛ ਪੜਤਾਲ ਕਰਦੇ ਹਨ। ਉਸ ਅਪਾਰਟਮੈਂਟ ਵਿੱਚ ਚਾਰ ਤੋਂ ਪੰਜ ਮੁੰਡੇ ਉੱਪਰ ਰਹਿੰਦੇ ਹਨ ਅਤੇ ਦੋ ਮੁੰਡੇ ਬੇਸਮੈਂਟ ਵਿੱਚ ਰਹਿੰਦੇ ਹਨ। ਅਪਾਰਟਮੈਂਟ ਵਾਲੇ ਮੁੰਡੇ ਨਵਦੀਪ ਦੇ ਦੋਸਤਾਂ ਦਾ ਸ਼ੱਕ ਦੂਰ ਕਰਨ ਲਈ ਆਪਣੇ ਅਪਾਰਟਮੈਂਟ ਦੀ ਤਲਾਸ਼ੀ ਦਿੰਦੇ ਹਨ ਅਤੇ ਦੱਸਦੇ ਹਨ ਇੱਥੇ ਕੋਈ ਕੁੜੀ ਨਹੀਂ ਰਹਿੰਦੀ ਹੈ। ਅਪਾਰਟਮੈਂਟ ਦੇ ਨਾਲ ਹੀ ਇੱਕ ਹੋਰ ਕਮਰਾ ਹੁੰਦਾ ਹੈ। ਜਦ ਨਵਦੀਪ ਦੇ ਦੋਸਤ ਉਸ ਕਮਰੇ ਵਿੱਚ ਜਾਂਦੇ ਹਨ ਤਾਂ ਦੇਖਦੇ ਹਨ ਉੱਥੇ ਇੱਕ ਹੋਰ ਮੁੰਡਾ ਰਹਿੰਦਾ ਹੈ। ਜਦੋਂ ਉਸ ਤੋਂ ਪੁੱਛ ਪੜਤਾਲ ਕਰਦੇ ਹਨ ਤਾਂ ਉਹ ਤਲਾਸ਼ੀ ਦੇਣ ਤੋਂ ਵੀ ਮਨਾ ਕਰ ਦਿੰਦਾ ਹੈ ਅਤੇ ਉਹਨਾਂ ਨਾਲ ਚੰਗੇ ਤਰੀਕੇ ਨਾਲ ਗੱਲਬਾਤ ਵੀ ਨਹੀਂ ਕਰਦਾ। ਉਹਨਾਂ ਨੂੰ ਉਸ ਦੇ ਉੱਪਰ ਸ਼ੱਕ ਪੈਂਦਾ ਹੈ ਅਤੇ ਉਹ ਉਸੇ ਟਾਈਮ ਨੌਂ ਇੱਕ ਇੱਕ ਤੇ ਕਾਲ ਕਰ ਦਿੰਦੇ ਹਨ। ਸੇਮ ਟਾਈਮ ਹੀ ਪੁਲਿਸ ਉੱਥੇ ਪਹੁੰਚ ਜਾਂਦੀ ਹੈ। ਪੁਲਿਸ ਜਦ ਉੱਥੇ ਪਹੁੰਚਦੀ ਹੈ ਤਾਂ ਉਹਨਾਂ ਨੂੰ ਵੀ ਕਿਸੇ ਵਾਰਦਾਤ ਹੋਈ ਦਾ ਸ਼ੱਕ ਪੈਂਦਾ ਹੈ। ਪੁਲਿਸ ਸੇਮ ਟਾਈਮ ਇਹ ਕੇਸ ਆਈ ਹਿੱਟ ਦੀ ਟੀਮ ਨੂੰ ਦੇ ਦਿੰਦੀ ਹੈ। ਪੂਰੇ ਘਰ ਨੂੰ ਖਾਲੀ ਕਰਕੇ ਸੀਲ ਕਰ ਦਿੱਤਾ ਜਾਂਦਾ ਹੈ।
ਇੱਕ ਮਈ ਤੋਂ ਚਾਰ ਮਈ ਤੱਕ ਪੁਲਿਸ ਆਈ ਹਿੱਟ ਅਤੇ ਫੋਰੈਂਸਿਕ ਦੀ ਟੀਮ ਉੱਥੇ ਸਰਚ ਕਰਦੀ ਹੈ ਅਤੇ ਐਵੀਡੈਂਸ ਇਕੱਠੇ ਕਰਦੀ ਰਹਿੰਦੀ ਹੈ। ਚਾਰ ਮਈ ਨੂੰ ਆਈ ਹਿੱਟ ਦੇ ਇੱਕ ਆਫੀਸਰ ਦੁਆਰਾ ਨਵਦੀਪ ਦੇ ਇੱਕ ਫੈਮਿਲੀ ਮੈਂਬਰ ਨੂੰ ਦੱਸਿਆ ਜਾਂਦਾ ਹੈ ਕਿ ਨਵਦੀਪ ਦਾ ਕਤਲ ਹੋ ਚੁੱਕਿਆ ਹੈ, ਪਰ ਹਜੇ ਤੱਕ ਉਸ ਦੀ ਬਾਡੀ ਪੁਲਿਸ ਨੂੰ ਨਹੀਂ ਮਿਲੀ। ਜਦ ਉਹ ਇੰਸਟਾਗ੍ਰਾਮ ਵਾਲੀ ਕੁੜੀ ਦੀ ਇਨਵੈਸਟੀਗੇਸ਼ਨ ਪੁਲਿਸ ਦੁਆਰਾ ਕੀਤੀ ਜਾਂਦੀ ਹੈ ਤਾਂ ਉਹ ਅਕਾਊਂਟ ਡਿਲੀਟ ਮਿਲਦਾ ਹੈ, ਪਰ ਉਸ ਦੇ ਵਿੱਚ ਇੱਕ ਥ੍ਰੈਡ ਅਕਾਊਂਟ ਮਿਲਦਾ ਹੈ ਜੋ ਕਿ ਮਨਵੀਰ ਨਾਮ ਤੋਂ ਹੁੰਦਾ ਹੈ। ਪੁਲਿਸ ਇਹ ਅਕਾਊਂਟ ਨੂੰ ਖੋਲ੍ਹ ਕੇ ਦੇਖਦੀ ਹੈ ਅਤੇ ਫੋਟੋਆਂ ਵੀ ਕਲੈਕਟ ਕਰਦੀ ਹੈ। ਪੁਲਿਸ ਇਸ ਜਾਣਕਾਰੀ ਤੋਂ ਬਿਨਾਂ ਕੋਈ ਵੀ ਹੋਰ ਜਾਣਕਾਰੀ ਨਾ ਤਾਂ ਪਰਿਵਾਰ ਨੂੰ ਦਿੰਦੀ ਹੈ ਅਤੇ ਨਾ ਹੀ ਮੀਡੀਆ ਵਿੱਚ ਸ਼ੇਅਰ ਕਰਦੀ ਹੈ। ਪੁਲਿਸ ਵੱਲੋਂ ਪਰਿਵਾਰ ਨੂੰ ਭਰੋਸਾ ਦਿਵਾਇਆ ਜਾਂਦਾ ਹੈ ਕਿ ਜਲਦੀ ਹੀ ਨਵਦੀਪ ਦੀ ਬਾਡੀ ਅਤੇ ਦੋਸ਼ੀਆਂ ਨੂੰ ਲੱਭ ਲਿੱਤਾ ਜਾਵੇਗਾ। ਇਸ ਕਹਾਣੀ ਵਿੱਚ ਕਈ ਸਵਾਲ ਪੈਦਾ ਹੁੰਦੇ ਹਨ। ਇਹ ਕਤਲ ਸੋਚੀ ਸਮਝੀ ਸਾਜ਼ਿਸ਼ ਸੀ ਜਾਂ ਹਨੀ ਟਰੈਪ?
ਘਟਨਾਵਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਲੋਕ ਇਹੋ ਜਿਹੀਆਂ ਘਟਨਾਵਾਂ ਤੋਂ ਬਚਣ ਸਕਣ ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।